ਜ਼ਿਲ੍ਹਾ ਸੰਗਰੂਰ ਦੇ ਹਲਕਾ ਦਿਬੜਾ ਦੇ ਪਿੰਡ ਖਨਾਲ ਕਲਾ ਵਿਖੇ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ ਜਿੱਥੇ ਇੱਕ ਨਿਹੰਗ ਵੱਲੋਂ 20 ਸਾਲਾ ਨੌਜਵਾਨ ਦਾ ਬੜੀ ਬੇਰਮੀ ਨਾਲ ਤਲਵਾਰਾਂ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ ਜਿਸ ਨੂੰ ਸਿਵਲ ਹਸਪਤਾਲ ਸੰਗਰੂਰ ਦੀ ਐਮਰਜੈਂਸੀ ਵਿਖੇ ਲਿਆਂਦਾ ਗਿਆ ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਗੱਲ ਕਰਦੇ ਹੋਏ ਕਿਹਾ ਕਿ ਸਾਡਾ ਬੇਟਾ ਜੋ ਕਿ ਪਿੰਡ ਖਨਾਲ ਕਲਾ ਵਿਖੇ ਏਸੀ ਫ੍ਰੀਜ ਰਿਪੇਅਰ ਅਤੇ ਪਾਰਚੂਨ ਦੀ ਦੁਕਾਨ ਕਰਦਾ ਸੀ ਇੱਕ ਵਿਅਕਤੀ ਵੱਲੋਂ ਉਸ ਨੂੰ ਬੜੀ ਬੇਰਹਿਮੀ ਦੇ ਨਾਲ ਤਲਵਾਰਾਂ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ ਹੁਣ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਉਧਰ ਜਦੋਂ ਪਿੰਡ ਦੇ ਸਰਪੰਚ ਸਤਨਾਮ ਸਿੰਘ ਨਾਲ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਪਿੰਡ ਨੌਜਵਾਨ ਗੁਰਦਰਸ਼ਨ ਸਿੰਘ ਜੋ ਕਿ ਪਰਚੂਨ ਦੀ ਦੁਕਾਨ ਦੇ ਨਾਲ ਏਸੀ ਫਰਿੱਜਾ ਦੀ ਰਿਪੇਅਰ ਦਾ ਕੰਮ ਕਰਦਾ ਸੀ ਜਿਸ ਨੂੰ ਅੱਜ ਇੱਕ ਨਿਹੰਗ ਦੇ ਬਾਣੇ ਦੇ ਵਿੱਚ ਵਿਅਕਤੀ ਵੱਲੋਂ ਕਤਲ ਕਰ ਦਿੱਤਾ ਗਿਆ ਉਹਨਾਂ ਨੇ ਕਿਹਾ ਕਿ ਮ੍ਰਿਤਕ ਦੇ ਸਿਰ ਦੇ ਉੱਤੇ ਤਲਵਾਰਾਂ ਮਾਰੀਆਂ ਗਈਆਂ ਅਤੇ ਉਸ ਦੀ ਛਾਤੀ ਦੇ ਵਿੱਚ ਤਲਵਾਰਾਂ ਦੇ ਡੂੰਗੇ ਜ਼ਖਮ ਦਿਖਾਈ ਦਿੱਤੇ ਮ੍ਰਿਤਕ ਪੱਟੀਵਾਲ ਕਲਾ ਦਾ ਰਹਿਣ ਵਾਲਾ ਸੀ ਜੋ ਕਿ ਖਨਾਲ ਕਲਾ ਦੁਕਾਨ ਦਾ ਕੰਮ ਕਰਦਾ ਸੀ ਸਰਪੰਚ ਨੇ ਕਿਹਾ ਕਿ ਵੇਵਾਜਾ ਤੋਂ ਹੀ ਨਿਹੰਗ ਨੇ ਇਸ ਲੜਕੇ ਦਾ ਕਤਲ ਕਰ ਦਿੱਤਾ ਜੋ ਕਿ ਬਹੁਤ ਹੀ ਮੰਦ ਭਾਗੀ ਘਟਨਾ ਹੈ ਹੁਣ ਤਾਂ ਪੰਜਾਬ ਦੇ ਵਿੱਚ ਕਤਲ ਕਰਨ ਦਾ ਲੱਗਦਾ ਕਲਚਰ ਹੀ ਬਣ ਗਿਆ ਉਦੋਂ ਜਦੋਂ ਡਾਕਟਰ ਸੁਨੀਤਾ ਸੰਗਲਾ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇੱਕ 20 ਕੁ ਸਾਲ ਦਾ ਨੌਜਵਾਨ ਆਇਆ ਸੀ ਜਿਸ ਦੇ ਡੂੰਗੇ ਜ਼ਖਮ ਸੀ ਪਰ ਇੱਥੇ ਆਉਣ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਚੁੱਕੀ ਸੀ ਜਦੋਂ ਇਸ ਵਿਸ਼ੇ ਉੱਤੇ ਥਾਣਾ ਦਿੜਵਾ ਦੇ ਐਸਐਚਓ ਗੁਰਮੀਤ ਸਿੰਘ ਨੇ ਦੱਸਿਆ ਕਿ ਸ਼ਾਮ ਨੂੰ ਕਨਾਲ ਕਲਾ ਤੋਂ ਇੱਕ ਫੋਨ ਆਇਆ ਸੀ ਕਿ ਉੱਥੇ ਲੜਾਈ ਹੋ ਰਹੀ ਹੈ ਜਦੋਂ ਜਾ ਕੇ ਦੇਖਿਆ ਤਾਂ ਗੁਰਦਰਸ਼ਨ ਸਿੰਘ ਜਿਸ ਦੇ ਸੱਟਾਂ ਲੱਗੀਆਂ ਸਨ ਉਸ ਨੂੰ ਸਿਵਲ ਹਸਪਤਾਲ ਸੰਗਰੂਰ ਵਿਖੇ ਲੈ ਕੇ ਗਏ ਹਨ ਬਾਅਦ ਵਿੱਚ ਪਤਾ ਲੱਗਿਆ ਕਿ ਗੁਰਦਰਸ਼ਨ ਸਿੰਘ ਦੀ ਮੌਤ ਹੋ ਗਈ ਸ਼ੁਰੂਆਤ ਤਪਤੀਸ਼ 'ਚ ਪਤਾ ਲੱਗਿਆ ਕਿ ਬਿੱਟੂ ਸਿੰਘ ਦਾ ਸਾਹਮਣੇ ਆ ਰਿਹਾ ਹੈ ਬਾਕੀ ਤਪਤੀਸ਼ 'ਚ ਪਤਾ ਲੱਗੇਗਾ ਕੀ ਨਾਮ ਹੈ ਸਰ ਸਤਨਾਮ ਸਿੰਘ ਹੈ ਕਿਹੜੇ ਪਿੰਡ ਤੋਂ ਕੀ ਆਉਦਾ ਹੁੰਦੇ ਬੋਲੇ ਤੇ ਕੀ ਗੱਲਬਾਤ ਹੋਈ ਹੈ ਮੈਂ ਖਨਾਲਕਲਾਂ ਤੋਂ ਸਰਪੰਚਾਂ ਜੀ ਤੇ ਜੋ ਅੱਜ ਇੱਕ ਘਟਨਾ ਵਾਪਰੀ ਆ ਸਾਡੇ ਪਿੰਡ ਦੇ ਵਿੱਚ ਮੜੀ ਮਾੜੀ ਘਟਨਾ ਵਾਪਰੀ ਆ ਉੱਥੇ ਇੱਕ ਦੁਕਾਨ ਕਰਦੇ ਸੀਗੇ ਮੁੰਡੇ ਸਾਡੇ ਲਾਗੇ ਪਿੰਡਾ ਭੱਟੀਵਾਲ ਉੱਥੋਂ ਦੇ ਤੇ ਸਾਡੇ ਪਿੰਡ ਦਾ ਇੱਕ ਬੰਦਾ ਸੀਗਾ ਜੋ ਇਹ ਕਹਿੰਦੇ ਆ ਉਹ ਨੰਘ ਜਿਵੇਂ ਹੁੰਦੇ ਆ ਉਸ ਤਰ੍ਹਾਂ ਦਾ ਬਾਣੇ ਦੇ ਵਿੱਚ ਸੀਗਾ ਤੇ ਉਹਨੇ ਉਹਨੂੰ ਆਣ ਕੇ ਮੁੰਡੇ ਨੂੰ ਬਿਨ ਵਜਾ ਤੇ ਉਹਦੇ ਸਿਰ ਦੇ ਵਿੱਚ ਕਿਰਪਾਨ ਮਾਰੀ ਤੇ ਬੱਖੀ 'ਚ ਕਿਰਪਾਨ ਮਾਰੀ ਜਦੋਂ ਮੈਨੂੰ ਫੋਨ ਦੇ ਉੱਤੇ ਦੱਸਿਆ ਗਿਆ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਉਹਦੋਂ ਨੂੰ ਇਹ ਮੁੰਡੇ ਨੂੰ ਲੈ ਆਏ ਸੀਗੇ ਹਸਪੀਟਲ ਤੇ ਉਰੇ ਆ ਕੇ ਜੋ ਡਾਕਟਰਾਂ ਸਾਹਿਬ ਨਾਲ ਗੱਲ ਕੀਤੀ ਆ ਤੇ ਉਹ ਡੱਟ ਹੋ ਗਿਆ ਮੁੰਡਾ ਕਿੰਨੇ ਕੁ ਉਮਰ ਸੀ ਮੁੰਡੇ 20 20 ਸਾਲ ਦਾ ਮੁੰਡਾ ਸੀਗਾ ਸਰਪੰਚ ਜੀ ਹੁਣ ਕੀ ਮੰਗ ਕਰ ਉਸਦਾ ਮੰਗੇ ਹੀ ਕਰਦੇ ਆ ਵੀ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ ਜਿਹੜਾ ਪਰਿਵਾਰ ਹੈ ਉਹਨੂੰ ਇਨਸਾਫ ਮਿਲਣਾ ਚਾਹੀਦਾ ਦੇਖੋ ਜੋ ਹੋਇਆ ਗਲਤ ਤਾਂ ਗਲਤੀ ਆ ਦੇਖੋ ਸਾਡੇ ਪਿੰਡ ਦਾ ਜੋ ਬੰਦਾ ਸੀ ਉਹ ਪਰਿਵਾਰ ਨਾਲ ਦੁੱਖ ਦੀ ਘੜੀ ਚ ਅਸੀਂ ਡੱਟ ਕੇ ਖੜੇ ਆ ਸਾਰਾ ਨਗਰ ਅਸੀਂ ਕਿਸੇ ਗਲਤਨ ਸਰਦਾ ਨਹੀਂ ਸਾਥ ਦੇਵਾਂਗੇ ਕਿਉਂਕਿ ਅਸੀਂ ਕਿੰਨਾ ਕ ਸਮਾਜ ਨੂੰ ਇਸ ਤਰ੍ਹਾਂ ਸੁਧਾਰਾਂਗੇ ਸਾਨੂੰ ਅੱਜ ਇੱਕ ਪਰਿਵਾਰ ਨਾਲ ਖੜਨ ਦੀ ਲੋੜ ਆ ਨਗਰ ਨੂੰ ਵੀ ਤੇ ਅਸੀਂ ਖੜੇ ਪਈਆਂ ਅੱਜ ਦੇਖੋ ਮੇਰੇ ਨਾਲ ਮੇਰੇ ਸੱਜਣ ਪਿੰਡੋਂ ਵੀ ਆਏ ਆ ਉੱਥੇ ਬਹੁਤ ਜ਼ਿਆਦਾ ਇਕੱਠ ਹੋਇਆ ਹੋਇਆ ਉਹਨੂੰ ਹੁਣ ਲੱਭ ਕੇ ਪੁਲਿਸ ਦੇ ਹਵਾਲੇ ਕਰਿਆ ਬੰਦਾ ਫੜਿਆ ਗਿਆ ਰੈਸਟ ਹੋ ਗਿਆ ਤੇ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜੋ ਵੀ ਤੁਸੀਂ ਕਾਰਵਾਈ ਚਾਹੁੰਦੇ ਅਸੀਂ ਕਰਾਂਗੇ ਇਸ ਤਰ੍ਹਾਂ ਵੇਖਦੇ ਹਰ ਰੋਜ਼ ਇਹ ਹੀ ਘਟਨਾਵਾਂ ਘਟ ਰਹੀਆਂ ਨੇ ਇਹ ਨਾ ਜੀ ਸਮਝ ਨਹੀਂ ਆਉਂਦਾ ਸਾਡੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਇਹ ਘਟਨਾ ਇੰਨੀਆਂ ਘੋਰੀਆਂ ਨੇ ਰੋਜ਼ ਚੋਰੀਆਂ ਰੋਜ਼ ਇਹ ਕਤਲ ਮਰਡਰ ਲੜਾਈਆਂ ਆਮ ਜੀ ਬਣ ਗਿਆ ਜਿਵੇਂ ਕਲਚਰ ਹੋ ਗਿਆ ਅੱਗੇ ਕਲਚਰ ਪੰਜਾਬ ਦਾ ਕੁਝ ਹੋਰ ਸੀਗਾ ਹੁਣ ਇਹ ਚੀਜ਼ਾਂ ਦਾ ਕਲਚਰ ਹੋ ਗਿਆ ਸਾਡੇ ਜ਼ਿਆਦਾ ਦੜਬੇ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ ਕਿਤੋਂ ਮੋਟਰਸਾਈਕਲ ਚੱਕ ਲਿਆ ਕਿਤੋਂ ਕੁਸ਼ ਚੱਕ ਲਿਆ ਥੋੜਾ ਜਿਹਾ ਅਸੀਂ ਨਾ ਪ੍ਰਸ਼ਾਸਨ ਨੂੰ ਵੀ ਕਵਾਂਗੇ ਵੀ ਥੋੜਾ ਜਿਹਾ ਜੇ ਉਹ ਪਿੰਡਾਂ ਦੇ ਵਿੱਚ ਇੱਕ ਗਸਤ ਕਰਨਾ ਰਗਰਾਉਂਡ ਲਾਉਣ ਤਾਂ ਕਿ ਉਹਨਾਂ ਦਾ ਡਰ ਦਾ ਮਾਹੌਲ ਲੋਕਾਂ 'ਚ ਬਣਿਆ ਰਵੇ ਹਨਾ ਇਹ ਅੰਸਰਾਂ ਨੂੰ ਹੱਥ ਤੇ ਨੱਥ ਪਾਈ ਜਾ ਸਕਦੀ ਆ ਕਿਉਂਕਿ ਹੁਣ ਸਾਡੇ ਪਿੰਡ ਦੇ ਵਿੱਚ ਆਲੇ-ਦਾਲੇ ਨਹਿਰਾ ਨਿਕੜਦੀਆਂ ਨੇ ਅਸੀਂ ਰਾਤ ਨੂੰ ਡਰਦੇ ਉੱਥੋਂ ਵੀ ਔਲੀ-ਔਲੀ ਨਿਕੜਦੇ ਆ ਵੀ ਯਾਰ ਨਹਿਰਾ ਦੇ ਉੱਤੇ ਵੀ ਇਸ ਤਰ੍ਹਾਂ ਦੇ ਅੰਸਰ ਖੜੇ ਹੁੰਦੇ ਆ ਵੀ ਨੁਕਸਾਨ ਉਹ ਕਿਸੇ ਦਾ ਵੀ ਕਰ ਸਕਦੇ ਆ ਅੱਜ ਦੇਖੋ ਇੱਕ ਨੌਜਵਾਨ ਮੁੰਡੇ ਦੀ ਇੱਕ ਬਹੁਤ ਹੀ ਮਤਭਾਗੀ ਘਟਨਾ ਹੋਈ ਆ ਜਿਹੜੀ ਉਹ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਕਿ ਯਾਰ ਜੇ ਕੁਝ ਮਾਪਿਆਂ ਨੂੰ ਭਰਨਾ ਬੜਾ ਔਖਾ ਹੈ ਨਾ ਵੀ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਨੇ ਆ ਵੀ ਥੋੜਾ ਜਿਹਾ ਗਸ਼ਤ ਜੇ ਸਾਡੇ ਪਿੰਡਾਂ 'ਚ ਇੱਕ ਘੇੜਾ ਵੀ ਮਾਰ ਲੈਣਾ ਡਰ ਦਾ ਜਿਹੜੇ ਕੋਈ ਗਲਤ ਅੰਸਰ ਨੇ ਉਹਨਾਂ ਨੂੰ ਡਰ ਦਾ ਮਾਹੌਲ ਬਣਿਆ ਰਵੇ ਤਾਂ ਜੋ ਇਹ ਗੱਲਾਂ ਸਾਡੇ ਹੋਣ ਨਾ ਇਹ ਗੱਲਾਂ ਸਾਨੂੰ ਕਿਤੇ ਨਾ ਕਿਤੇ ਪੰਜਾਬ ਨੂੰ ਅੱਜ ਖਾ ਹੀ ਜਾ ਰਹੀਆਂ ਨੇ ਜੀ ਨਾਮ ਹੈ ਜੀ ਸਤਗੁਰ ਸਿੰਘ ਸਤਗੁਰ ਸਿੰਘ ਕੀ ਗੱਲ ਬਾਤ ਹੋਈ ਹੈ ਜਿਸ ਨੇ ਮ੍ਰਿਤਕ ਕੋਈਆ ਤੋਂ ਡੇ ਕੀ ਲੱਗਦੇ ਸੀ ਕਿੰਨੇ ਮੂਰਤੀ ਇਹ ਕੀ ਮੰਨ ਕਰਦੇ ਮੇਰਾ ਬੱਚਾ ਇਹੋ ਅਜਿਹਾ ਜੀਰੀ ਲਾਉਣ ਗਿਆ ਹਸੀ ਹਾਂਜੀ ਸਵੇਰੇ ਆਪਦਾ ਕੰਮ ਤੇ ਉਹ ਦੁਕਾਨ ਤੇ ਜਾਂਦਾ ਤੇ ਖਨਾਲ ਦੇ ਉਹਦੀ ਦੁਕਾਨ ਤੇ ਪਈ ਫਰਿੱਜ ਐਸੀ ਸਮਾਰਦਾ ਤੇ ਸਵੇਰੇ ਜਾਂਦਾ ਹੀ ਸ਼ਾਮ ਨੂੰ ਘਰੇ ਆਉਂਦਾ ਤੇ ਅੱਜ ਦੇਖੋ ਜੀ ਉਹ ਤਾਂ ਹੁਣ ਪ੍ਰਮਾਤਮਾ ਨੂੰ ਪਤਾ ਹੈ ਜਾਂ ਉਸ ਨਗਰ ਨੂੰ ਪਤਾ ਹੈ ਵੀ ਉਹ ਮੇਰੇ ਬੱਚੇ ਨਾਲ ਕੀ ਹੋਇਆ ਜਾਂ ਕੀ ਨਾ ਹੋਇਆ ਅਸੀਂ ਤਾਂ ਜੀਰੀ ਲਾਉਂਦੇ ਤੇ ਮਨ ਜੀਰੀ ਲਾਉਂਦੇ ਨੂੰ ਮੇਰੇ ਭਰਾ ਕੋਲੇ ਫੋਨ ਗਿਆ ਵੀ ਇਸ ਤਰ੍ਹਾਂ ਐ ਕਰਕੇ ਗੱਲ ਹੋ ਗਈ ਅਸੀਂ ਉੱਥੇ ਆਪਲਾ ਕੰਮ ਜਿੱਥੇ ਅਸੀਂ ਕਰ ਰਹੇ ਸੀ ਤੇ ਉੱਥੇ ਕੰਮ ਛੱਡ ਕੇ ਅਸੀਂ ਆਪਣੇ ਘਰੇ ਆਏ ਤਾਂ ਅਸੀਂ ਉਰੇ ਪਹੁੰਚਿਆ ਹਲੇ ਸਾਨੂੰ ਤਾਂ ਅੰਦਰ ਬਣੀ ਜਾਣ ਦਾ ਸਾਡੇ ਬੱਚਿਆਂ ਤਾਂ ਸਾਨੂੰ ਆ ਹੀ ਨਹੀਂ ਪਤਾ ਵੀ ਮੇਰਾ ਬੱਚਾ ਹੈਗਾ ਕਿ ਨਾਂ ਹੈਗਾ ਸਾਹਾ ਤੇ ਹੈ ਕਿ ਸਾਂ ਪੂਰੇ ਹੋ ਕੇ ਦਿਖ ਮੈਨੂੰ ਨਹੀਂ ਪਤਾ ਇਹ ਪਤਾ ਲੱਗਾ ਕਿ ਮੇਰੇ ਚ ਕੋਈ ਉਹਨਾਂ ਦੀ ਮਾਂ ਤੋਂ ਚੁੱਕੀ ਹੈ ਪਰ ਮੈਨੂੰ ਤਾਂ ਪਤਾ ਨਹੀਂ ਜੜੇ ਮੈਂ ਤਾਂ ਹਲੇ ਆ ਕੇ ਮੈਂ ਤਾਂ ਅੰਦਰ ਬੈ ਜਾ ਬਣੀ ਹਾਂ ਮੈਂ ਤਾਂ ਅੰਦਰ ਹੀ ਆਣ ਬਣੀ ਰਿਹਾ ਕਿ ਕਰ ਬਈ ਦੀ ਮੰਨ ਰਿਹਾ ਕਾਰਵਾਈ ਤਾਂ ਹੁਣ ਦੇਖੋ ਜੀ ਹੁਣ ਸਰਕਾਰ ਨੂੰ ਹੁਣ ਕੀ ਮੈਂ ਮੈਂ ਇੱਕ ਕੀ ਕਹਾਂ ਜੀ ਉਹਦਾ ਪਿਓ ਮੈਂ ਇਨਸਾਫ ਉਹਨੂੰ ਵੀ ਮਿਲਣਾ ਚਾਹੀਦਾ ਮੇਰੇ ਬੱਚੇ ਨੂੰ ਡਾਕਟਰ ਸਨੀਤਾ ਸਿੰਘਲਾ ਲੋਕਸੋ ਇੱਕ ਪੇਸ਼ੈਂਟ ਐਕਚੁਅਲੀ ਕਰਨਾਟਕ ਦਾ ਪੂਸ ਪੇਸ਼ੈਂਟ ਸੀ ਜਿਹੜੇ ਇੱਕ ਪੀ ਐਮ ਬ੍ਰਾਡ ਡੈਥ ਸੀਗਾ ਇੱਕ ਗੁਰਦਰਸ਼ਨ ਸਿੰਘ ਬ੍ਰਾਡ ਡੈਥ ਆਇਆ ਉਹ ਆਇਆ ਆਲਮੋਸਟ 7:00 ਵਜੇ ਤੇ ਉਹਦੀ ਲੜਾਈ ਵਗੈਰਾ ਕਹਿੰਦੇ ਆ ਵੀ ਹੋਈ ਹੈ ਪਰ ਸਾਡੇ ਕੋਲ ਬ੍ਰੌਡਕਾਸਟ ਸੀ ਅਸੀਂ ਇਮੀਡੀਏਟਲੀ ਮਰਚਰੀ ਚ ਸ਼ਿਫਟ ਕਰਤਾ ਬਾਕੀ ਪੋਸਟਮਾਰਟਮ ਰਿਪੋਰਟ ਦੱਸੇਗੀ ਕੀ ਹੋਇਆ ਸਰ ਇੱਕ ਮਾਰਡਰ ਹੋਇਆ ਜੀ ਕੀ ਘਟਨਾ ਹੈ ਜੀ ਕੀ ਵਿਅਕਤੀ ਹੈ ਉਹ ਸਾਡੀ ਜੀ ਸ਼ਾਮੀ ਨੂੰ ਇੱਕ ਫੋਨ ਕਾਲ ਆਈ ਸੀ ਕਿ ਪਿੰਡ ਖਨਾਲ ਕਲਾਂ ਕੋਈ ਲੜਾਈ ਝਗੜਾ ਹੋ ਰਿਹਾ ਹੈ ਜੋ ਮੌਕੇ ਤੇ ਜਾ ਕੇ ਦੇਖਿਆ ਤਾਂ ਉਥੋਂ ਜਿਹੜੇ ਸੱਟਾਂ ਲੱਗੀਆਂ ਸੀ ਗੁਰਰਸ਼ਨ ਦੇ ਉਹਨੂੰ ਹਸਪਤਾਲ ਲੈ ਗਏ ਸੀ ਉਥੋਂ ਪਿੰਡ ਦੇ ਲੋਕੀ ਬਾਤ ਹੈ ਹੁਣ ਉੱਥੇ ਸਾਨੂੰ ਪਤਾ ਲੱਗਾ ਮੌਕੇ ਤੇ ਪਹੁੰਚ ਕੇ ਵੀ ਇਹਨਾਂ ਦਾ ਪਿੰਡ ਚੋਂ ਵੀ ਕੋਈ ਲੜਕਾ ਹੈਗਾ ਉਹਨੇ ਕਿਰਪਾਨ ਨਾਲ ਉਹਦੇ ਸੱਟਾਂ ਮਾਰੀਆਂ ਨੇ ਤੇ ਹੁਣ ਸਾਨੂੰ ਹੁਣੀ 10-15 ਮਿੰਟ ਪਹਿਲਾਂ ਰੁਕਾ ਆ ਗਿਆ ਉਹਦੀ ਉੱਥੇ ਦਰਾਨੇ ਇਲਾਜ ਡੈਥ ਹੋ ਗਈ ਹੈ ਇਹ ਘਟਨਾ ਵਾਪਰੀ ਹੈ ਤੇ ਬਾਕੀ ਅੱਗੇ ਤਫ਼ਤੀਸ਼ ਜਾਰੀ ਹੈ ਜਿਹੜਾ ਵਿਅਕਤੀ ਜੀ ਨੇ ਕੀਤਾ ਜੀ ਉਹਦਾ ਕੀ ਨਾਮ ਹੈ ਜਿਹੜਾ ਉਹ ਜੀ ਨੇ ਕੀਤਾ ਉਹ ਬਿੱਟੂ ਸਿੰਘ ਅਜੇ ਮੁੱਢਲੀ ਤਫ਼ਤੀਸ਼ 'ਚ ਬਿੱਟੂ ਸਿੰਘ ਉਹਦਾ ਨਾਮ ਸਾਹਮਣੇ ਆ ਰਿਹਾ ਬਾਕੀ ਅੱਗੇ ਜਿੱਦਾਂ ਵੀ ਉੱਥੇ ਮੌਕੇ ਤੇ ਪਤਾ ਲੱਗੂ ਪਰਿਵਾਰ ਵਾਲੇ ਦੱਸਣਗੇ ਉਸਾ ਉਹਨਾਂ ਬਣਦੀ ਕਾਰਵਾਈ ਕੀਤੀ ਜਾਵੇਗੀ। ਯਾਰ ਇਹ ਕਿਹ ਸਿੰਘ ਦਾ ਬਾਣਾ ਬਗਾਰ ਤਾਂ ਸੀ। ਹਾਂ ਇਹਨਾਂ ਨਹੀਂ ਜੇ ਕੁਝ ਇਹਨਾਂ ਕਲੀਅਰ ਨਹੀਂ। ਕਲੀਅਰ ਹੋ ਜਾਊਗਾ ਜਦੋਂ ਪਰਿਵਾਰ ਦੇ ਅਸੀਂ ਉਹਨਾਂ ਦਾ ਬਿਆਨ ਲਿਖ ਕੇ ਐਫਆਈਆਰ ਦਵਾਂਗੇ ਤੇ ਉਹ ਕੁਝ ਸਭ ਸਭ ਚੀਜ਼ਾਂ ਅਗੇ ਤਫਤੀਸ਼ ਦੇ ਦੌਰਾਨ ਕਲੀਅਰ ਹੋ ਜਾਣਗੀਆਂ। ਜਿਹੜਾ ਵਿਅਕਤੀ ਜਿਹਦੀ ਡੈਥ ਹੋਈ ਹੈਗੀ ਜੀ ਉਹ ਵਿਅਕਤੀ ਕੀ ਕੰਮ ਕਾਰੋਬਾਰ ਕਰਦਾ ਸੀ? ਉਹਦੀ ਉੱਥੇ ਦੁਕਾਨ ਸੀ ਫ੍ਰਿਜ ਤੇ ਏਸੀਆਂ ਦੀ ਰਿਪੇਅਰ ਦੀ ਖਨਾਲ ਕਲਾਂ ਦੇ। ਵਰਣ ਵਾਲੀ ਜੁਦਾ ਇਹ ਪੱਟੀਵਾਲ ਪਿੰਡ ਨਾਲ ਹੀ ਥਾਣਾ ਭੌਨੀਕੜ ਚ ਪੈਂਦਾ ਉਸ ਹੁਣ ਵਾਲਾ ਜਿਹਨੇ ਮਰਡਰ ਕੀਤਾ ਜੀ ਇਹ ਵਿਅਕਤੀ ਕੀਤਾ ਇਹ ਪਿੰਡ ਦਾ ਹੀ ਆ ਉਸੇ ਪਿੰਡ ਦਾ ਖਨਾਲ ਕਲਾਂ ਦੇ ਹਾਂਜੀ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਗੀ ਅਸੀਂ ਬਸ ਬਿਆਨ ਲਿਖ ਕੇ ਬਣਦੀ ਕਾਰਵਾਈ ਕਰਾਂਗੇ ਜੀ ਐਫਆਈਆਰ ਲੋਜ ਕਰਕੇ ਤੇ ਜਲਦੀ ਉਹਦੀ ਰੈਸ ਪਾ ਦਾਂਗੇ ਜੀ ਠੀਕ ਹੈ ਤੇ ਜਿਹੜਾ ਵਿਅਕਤੀ ਹੈ ਉਹ ਵੀ ਹੁਣ ਮੋਰਚੀ ਦੇ ਵਿੱਚ ਹੈ ਹਾਂਜੀ ਉਹਦੀ ਸੰਗਰੂਰ ਮੋਰਚਰੀ ਚ ਥੈਂਕ ਯੂ